ਦੋਸਤੋ, ਅੱਜ ਗੱਲ ਕਰਾਂਗੇ ਆਪਾਂ ਡਾਲਡਾ ਘਿਓ ਬਾਰੇ। ਹਾਂਜੀ, ਉਹੀ ਡਾਲਡਾ ਘਿਓ ਜੋ ਹਿੰਦੁਸਤਾਨ ਦੀਆਂ ਰਸੋਈਆਂ ਦੀ ਜਾਨ ਹੁੰਦਾ ਸੀ। ਪਰ ਇਹ ਡਾਲਡਾ ਘਿਓ ਹਿੰਦੁਸਤਾਨ 'ਚ ਕਦੋਂ ਆਇਆ, ਕਿਵੇਂ ਆਇਆ ਤੇ ਅੱਜ ਇਹ ਕਿੱਥੇ ਲੋਪ ਹੋ ਗਿਆ, ਅੱਜ ਦੀ ਇਸ ਵੀਡੀਓ ਵਿੱਚ ਇਸੇ ਬਾਰੇ ਗੱਲ ਕੀਤੀ ਜਾਵੇਗੀ। ਦਰਅਸਲ ਉੱਨੀ ਸੌ ਤੀਹ ਦੇ ਦਹਾਕੇ ਵਿੱਚ ਲੀਵਰ ਬ੍ਰਦਰਸ, ਜੋ ਕਿ ਬਾਅਦ ਵਿੱਚ ਹਿੰਦੁਸਤਾਨ ਯੂਨੀਲੀਵਰ ਬਣੀ, ਇਸ ਨੇ ਡਾਲਡਾ ਬ੍ਰਾਂਡ ਦੀ ਸ਼ੁਰੂਆਤ ਕੀਤੀ। ਇਸ ਸਮੇਂ ਭਾਰਤ ਵਿੱਚ ਦੇਸੀ ਘਿਓ ਦੀ ਬਹੁਤ ਮੰਗ ਸੀ, ਪਰ ਇਸ ਦੀ ਕੀਮਤ ਜ਼ਿਆਦਾ ਹੋਣ ਕਾਰਨ ਆਮ ਲੋਕਾਂ ਲਈ ਇਹ ਹਮੇਸ਼ਾ ਉਪਲਬਧ ਨਹੀਂ ਸੀ। ਇਸ ਸਮੱਸਿਆ ਦਾ ਹੱਲ ਲੱਭਣ ਲਈ ਲੀਵਰ ਬ੍ਰਦਰਸ ਨੇ ਸਬਜ਼ੀਆਂ ਦੇ ਤੇਲ ਨਾਲ ਤਿਆਰ ਕੀਤੇ ਹੋਏ ਘਿਓ ਦੇ ਇੱਕ ਵਿਕਲਪ ਨੂੰ ਪੇਸ਼ ਕੀਤਾ। ਦਾਦਾ ਐਂਡ ਕੰਪਨੀ ਨੇ ਲੀਵਰ ਬ੍ਰਦਰਸ ਨੂੰ ਇਹ ਘਿਓ ਪ੍ਰੋਡਕਟ ਦਿੱਤਾ, ਪਰ ਲੀਵਰ ਬ੍ਰਦਰਸ ਨੂੰ ਹਿੰਦੁਸਤਾਨੀ ਮਾਰਕੀਟ ਲਈ ਇਸ ਦਾ ਨਵਾਂ ਨਾਮ ਚਾਹੀਦਾ ਸੀ। ਲੀਵਰ ਬ੍ਰਦਰਸ ਨੇ ਦਾਦਾ ਵਿੱਚ ਐਲ ਜੋੜ ਕੇ ਇਸ ਦਾ ਨਾਮ ਡਾਲਡਾ ਰੱਖਿਆ। ਡਾਲਡਾ ਜਲਦੀ ਹੀ ਭਾਰਤ ਅਤੇ ਪਾਕਿਸਤਾਨ ਵਿੱਚ ਇੱਕ ਮਸ਼ਹੂਰ ਬ੍ਰਾਂਡ ਬਣ ਗਿਆ। ਇਹਨਾਂ ਦੋਨਾਂ ਦੇਸ਼ਾਂ ਵਿੱਚ ਜਿੱਥੇ-ਜਿੱਥੇ ਦੇਸੀ ਘਿਓ ਦੀਆਂ ਕੀਮਤਾਂ ਬਹੁਤ ਉੱਚੀਆਂ ਸਨ, ਲੋਕਾਂ ਨੇ ਡਾਲਡਾ ਘਿਓ ਨੂੰ ਇੱਕ ਵਿਕਲਪ ਵਜੋਂ ਵਰਤਣਾ ਸ਼ੁਰੂ ਕਰ ਦਿੱਤਾ। ਇਸ ਨੂੰ ਭੋਜਨ ਬਣਾਉਣ ਲਈ ਖਾਸ ਤੌਰ 'ਤੇ ਵਰਤਿਆ ਜਾਂਦਾ ਸੀ। ਉੱਨੀ ਸੌ ਸੰਤਾਲੀ ਵਿੱਚ ਭਾਰਤ ਦੀ ਵੰਡ ਤੋਂ ਬਾਅਦ ਡਾਲਡਾ ਦੇ ਦੋ ਵੱਖਰੇ ਬ੍ਰਾਂਡ ਬਣ ਗਏ। ਇੱਕ ਭਾਰਤ ਵਿੱਚ ਯੂਨੀਲੀਵਰ ਦੇ ਅਧੀਨ ਕੰਮ ਕਰ ਰਿਹਾ ਸੀ ਅਤੇ ਦੂਜਾ ਪਾਕਿਸਤਾਨ ਵਿੱਚ ਟਰਾਂਸਫਰ ਹੋ ਗਿਆ। ਪਾਕਿਸਤਾਨ ਵਿੱਚ ਡਾਲਡਾ ਫੂਡਸ ਨੇ ਇਸ ਬ੍ਰਾਂਡ ਦੀ ਵਰਤੋਂ ਕੀਤੀ, ਜਦਕਿ ਭਾਰਤ ਵਿੱਚ ਯੂਨੀਲੀਵਰ ਇਸ ਬ੍ਰਾਂਡ ਨੂੰ ਜਾਰੀ ਰੱਖਦਾ ਹੈ। ਡਾਲਡਾ ਬ੍ਰਾਂਡ ਦੇ ਘਿਓ ਨੇ ਹਿੰਦੁਸਤਾਨ ਦੀਆਂ ਰਸੋਈਆਂ 'ਤੇ ਕਈ ਸਾਲ ਰਾਜ ਕੀਤਾ, ਪਰ ਅੱਜ ਇਹ ਹਿੰਦੁਸਤਾਨ ਦੀਆਂ ਰਸੋਈਆਂ ਵਿੱਚੋਂ ਗਾਇਬ ਹੋ ਚੁੱਕਾ ਹੈ। ਅਜਿਹਾ ਕਿਉਂ ਹੋਇਆ, ਚਲੋ ਦੱਸਦੇ ਹਾਂ ਇਸ ਬਾਰੇ। ਪਿਛਲੇ ਕੁਝ ਦਹਾਕਿਆਂ ਵਿੱਚ ਲੋਕਾਂ ਵਿੱਚ ਸਿਹਤ ਸੰਬੰਧੀ ਜਾਗਰੂਕਤਾ ਵਧੀ ਹੈ, ਜਿਸ ਨਾਲ ਲੋਕ ਕੋਲੇਸਟ੍ਰੋਲ ਅਤੇ ਸੈਚੂਰੇਟਡ ਫੈਟਸ ਵਾਲੇ ਘਿਓ ਅਤੇ ਵੈਜੀਟੇਬਲ ਵਰਗੇ ਉਤਪਾਦਾਂ ਤੋਂ ਦੂਰ ਰਹਿਣ ਲੱਗੇ ਹਨ। ਸਾਇੰਸ ਅਤੇ ਚਿਕਿਤਸਾ ਖੇਤਰ ਦੀਆਂ ਨਵੀਆਂ ਖੋਜਾਂ ਨੇ ਦਿਖਾਇਆ ਹੈ ਕਿ ਵਧੇਰੇ ਪ੍ਰੋਸੈਸਡ ਤੇਲ ਅਤੇ ਘਿਓ ਸਿਹਤ ਲਈ ਹਾਨੀਕਾਰਕ ਹੋ ਸਕਦੇ ਹਨ ਅਤੇ ਇਹਨਾਂ ਨੂੰ ਖਾਣ ਨਾਲ ਹਾਰਟ ਦੀਆਂ ਬਿਮਾਰੀਆਂ ਹੋ ਸਕਦੀਆਂ ਹਨ। ਇਸ ਤੋਂ ਇਲਾਵਾ ਅੱਜ ਕੱਲ੍ਹ ਮਾਰਕੀਟ ਵਿੱਚ ਹੋਰ ਕਈ ਤਰ੍ਹਾਂ ਦੇ ਸਿਹਤਮੰਦ ਤੇਲ, ਜਿਵੇਂ ਕਿ ਜੈਤੂਨ ਦਾ ਤੇਲ, ਸੂਰਜਮੁਖੀ ਦਾ ਤੇਲ, ਸੋਇਆਬੀਨ ਦਾ ਤੇਲ ਅਤੇ ਰਾਈਸ ਬ੍ਰਾਨ ਵਰਗੇ ਤੇਲ ਆ ਚੁੱਕੇ ਹਨ। ਇਹ ਤੇਲ ਸਿਹਤ ਲਈ ਬਿਹਤਰ ਮੰਨੇ ਜਾਂਦੇ ਹਨ, ਕਿਉਂਕਿ ਇਹਨਾਂ ਵਿੱਚ ਫੈਟਸ ਜ਼ਿਆਦਾ ਹੁੰਦੇ ਹਨ, ਜੋ ਸਿਹਤਕਾਰੀ ਮੰਨੇ ਜਾਂਦੇ ਹਨ। ਇਸ ਤੋਂ ਇਲਾਵਾ ਡਾਲਡਾ ਬ੍ਰਾਂਡ ਨੂੰ ਸਥਾਨਕ ਅਤੇ ਵਿਦੇਸ਼ੀ ਬ੍ਰਾਂਡਾਂ ਤੋਂ ਭਾਰੀ ਮੁਕਾਬਲਾ ਮਿਲਿਆ। ਕਈ ਨਵੇਂ ਖਿਡਾਰੀ ਇਸ ਮਾਰਕੀਟ 'ਚ ਆਏ ਹਨ, ਜਿਨ੍ਹਾਂ ਨੇ ਵਧੀਆ ਮਾਰਕੀਟਿੰਗ ਅਤੇ ਉਤਪਾਦਾਂ ਵਿੱਚ ਨਵੀਨਤਾ ਦੀ ਵਰਤੋਂ ਕੀਤੀ ਹੈ। ਇਹਨਾਂ ਸਭ ਕਾਰਨਾਂ ਕਰਕੇ ਡਾਲਡਾ ਘਿਓ ਦੀ ਮਾਰਕੀਟ ਘਟ ਗਈ ਹੈ, ਪਰ ਇੱਕ ਗੱਲ ਜ਼ਰੂਰ ਮੰਨੀ ਜਾਵੇਗੀ ਕਿ ਡਾਲਡਾ ਇੱਕ ਪ੍ਰਮੁੱਖ ਬ੍ਰਾਂਡ ਹੈ, ਜਿਸ ਨੇ ਘਿਓ ਦੇ ਇੱਕ ਵਿਕਲਪ ਵਜੋਂ ਆਪਣਾ ਸਫ਼ਰ ਸ਼ੁਰੂ ਕੀਤਾ ਅਤੇ ਅਜੋਕੇ ਸਮੇਂ ਵਿੱਚ ਇਹ ਹਿੰਦੁਸਤਾਨ ਅਤੇ ਪਾਕਿਸਤਾਨ ਦੇ ਰਸੋਈਆਂ ਵਿੱਚ ਇੱਕ ਅਹਿਮ ਹਿੱਸਾ ਬਣ ਗਿਆ ਹੈ।